ਮਰਨ ਤੋਂ ਬਾਅਦ ਤਾਂ ਮੈਂ ਅਕਸਰ ਅਫਸੋਸ 'ਤੇ ਬੈਠੇ ਬੰਦੇ ਇਹੀ ਕਹਿੰਦੇ ਸੁਣਦਾ ਉਹਨਾਂ ਨੂੰ, ਜੇ ਕੋਈ ਮੰਨ ਲਾ ਖਾਸ, ਮੈਂ ਤਾਂ ਖੁਦਕੁਸ਼ੀ ਵਾਲੇ ਮੈਟਰ ਦੀ ਗੱਲ ਕਰਦਾ, ਜੇ ਕੋਈ ਬੰਦਾ ਖੁਦਕੁਸ਼ੀ ਕਰ ਲਵੇ, ਉਹਦੇ ਅਫਸੋਸ 'ਤੇ ਬੈਠੇ ਨਾ ਉਹਦੇ ਦੋਸਤ ਮਿੱਤਰ ਇਹੀ ਗੱਲਾਂ ਕਰਦੇ ਹੁੰਦੇ ਨੇ, ਯਾਰ ਵੀ ਇਹਨੂੰ ਇਹ ਕਦਮ ਕਦ ਚੱਕ ਲਿਆ ਯਾਰ, ਆਪਾਂ ਨੂੰ ਦੱਸ ਦਿੰਦਾ ਹੈਂ, ਓਹੋ ਯਾਰ ਐਵੇਂ ਦੱਸ ਆਹ ਕਦਮ ਚੱਕਣ ਦੀ ਕੀ ਲੋੜ ਸੀ, ਆਪਾਂ ਨੂੰ ਦੱਸ ਦਿੰਦਾ ਯਾਰ, ਆਪਾਂ ਕਰ ਦਿੰਦੇ ਹੈਂ। ਅਤੇ ਜਿਹੜੇ ਖਾਸਮ ਖਾਸ ਚਾਰ ਪੰਜ ਜਣੇ ਹੁੰਦੇ ਨੇ, ਉਹ ਕਹਿੰਦੇ ਹੁੰਦੇ ਨੇ ਯਾਰ ਜੇ ਐਡਾ ਹੀ ਕੰਮ ਸੀ ਤਾਂ ਆਪਾਂ ਚਾਰੇ ਪੰਜੇ ਮਿਲ ਕੇ ਕਰ ਦਿੰਦੇ, ਕਿ ਇਹਨੂੰ ਇਹ ਕਦਮ ਚੱਕਣ ਦੀ ਕੀ ਲੋੜ ਸੀ। ਪਰ ਵੀਰੇ ਜਿਉਂਦੇ ਜੀ ਕੋਈ ਨਹੀਂ ਕਰਦਾ ਹੁੰਦਾ ਉਹ ਬੰਦਾ ਜਿਹੜਾ ਵੀ ਇਹ ਕਦਮ ਚੱਕਦਾ। ਵੈਸੇ ਤਾਂ ਇਹ ਕਦਮ ਨਹੀਂ ਚੱਕਣਾ ਚਾਹੀਦਾ ਯਾਰ, ਮੈਂ ਤਾਂ ਇਹਦੇ ਖਿਲਾਫ ਹਾਂ, ਕਾਨੂੰਨਨ ਤੌਰ 'ਤੇ ਵੀ ਇਹ ਅਪਰਾਧ ਆ ਚਲੋ, ਅਤੇ ਵੈਸੇ ਵੀ ਜ਼ਿੰਦਗੀ ਨੂੰ ਪਿੱਠ ਦਿਖਾ ਕੇ ਭੱਜਣਾ ਕੋਈ ਹੱਲ ਨਹੀਂ ਗਾ, ਕੋਈ ਚੰਗਾ ਕਦਮ ਨਹੀਂ ਹੈਗਾ, ਮੈਂ ਇਹਦੀ ਨਿਖੇਧੀ ਕਰਦਾ। ਪਰ ਜਿਹੜੇ ਬੰਦੇ ਕਰਦੇ ਨੇ ਉਹਨਾਂ ਲਈ ਸਾਰੇ ਰਸਤੇ ਬੰਦ ਹੋ ਜਾਂਦੇ ਨੇ ਉਹ ਵੀਰੇ, ਉਹ ਤਾਂ ਹੀ ਇਹ ਕਦਮ ਚੱਕਦੇ ਹੁੰਦੇ ਨੇ ਹਮੇਸ਼ਾ ਉਹ, ਠੀਕ ਆ ਕਿ ਨਹੀਂ? ਅਤੇ ਆਹ ਜਿਹੜੇ ਉੱਥੇ ਅਫਸੋਸ 'ਤੇ ਬੈਠੇ ਗੱਲਾਂ ਕਰਦੇ ਹੁੰਦੇ ਨੇ ਨਾ ਪੰਜ ਸੱਤ ਜਾਣੇ, ਯਾਰ ਆਪਾਂ ਨੂੰ ਦੱਸ ਦਿੰਦਾ, ਆਪਾਂ ਕਰ ਦਿੰਦੇ, ਯਾਰ ਆਪਾਂ ਨੂੰ ਇੱਕ ਵਾਰ ਤਾਂ ਜ਼ਿਕਰ ਕਰਦਾ ਉਹ, ਯਾਰ ਸਾਰਿਆਂ ਕੋਲ ਜ਼ਿਕਰ ਕਰ ਕਰ ਉਹ ਥੱਕਿਆ ਪਿਆ ਹੁੰਦਾ ਬੰਦਾ, ਅਤੇ ਕੋਈ ਨਹੀਂ ਕਰਦਾ ਅਫਸੋਸ 'ਤੇ ਉੱਤੇ ਬਥੇਰੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਹੁੰਦੀਆਂ ਨੇ। ਇਹ ਇਹ ਅੱਜ ਮੈਂ ਇਹ ਵੀਡੀਓ ਕਿਉਂ ਛੇੜੀ ਆ, ਇਹ ਆਪਣੇ ਇਹ ਕਿਉਂ ਬਣਾ ਰਿਹਾ ਵੀਡੀਓ ਮੈਂ? ਆ ਪਿੱਛੇ ਜਿਹੇ ਇੱਕ ਬੰਦਾ ਵਿਚਾਰਾ, ਉਹ ਮੈਂ ਦੇਖਿਆ, ਉਹ ਉਹਦਾ ਉਹ ਆਪਦੇ ਮੁੰਡੇ ਦੇ ਨਾਲ ਨਹਿਰ ਦੇ ਕਿਨਾਰੇ 'ਤੇ ਖੜ੍ਹਾ ਅਤੇ ਛਾਲ ਮਾਰਨ ਲੱਗੇ ਨੇ। ਮੇਰੇ ਖਿਆਲ ਨਾਲ ਉਹਨਾਂ ਨੇ ਸ਼ਹਿਰ ਸ਼ਾਇਦ ਨਹਿਰ ਛਾਲ ਮਾਰ ਕੇ ਆਪਦੀ ਜੀਵਨ ਲੀਲਾ ਖਤਮ ਕਰ ਲਈ। ਆਹ ਹੁਣ ਉਹਨਾਂ ਦੀ ਡੈੱਡ ਬੋਡੀ ਮਿਲ ਗਈ, ਉਹ ਵੀ ਵੀਡੀਓ ਹੈਗੀ ਆ ਮੇਰੇ ਕੋਲ। ਤੁਹਾਨੂੰ ਪਹਿਲਾਂ ਉਹ ਵੀਡੀਓ ਦਿਖਾਉਣਾ, ਆਪਾਂ ਫੇਰ ਚਰਚਾ ਇੱਦਾਂ ਹੀ ਜਾਰੀ ਰੱਖਦੇ ਹਾਂ। ਅਤੇ ਇਹ ਆਮ ਜਨਰਲ ਚਰਚਾ, ਇਹ ਆਮ ਹੁੰਦੀ ਆ, ਮੈਂ ਤਾਂ ਵੀਡੀਓ ਬਣਾ ਰਿਹਾ ਇਹਦੇ ਬਾਰੇ ਵੀ ਜਿਵੇਂ ਕਹਿੰਦੇ ਨੇ ਮਰ ਕੇ ਸੁਰਗ ਦੇਖਿਆ ਜਾਂਦਾ, ਉਦੋਂ ਪਹਿਲਾਂ ਕੋਈ ਨਹੀਂ ਸੁਰਗ ਦਿਖਦਾ ਹੈਗਾ ਕਿਤੇ ਕਹੋ। ਬਾਅਦ 'ਚ ਇਹ ਕਹਿਣਾ ਹੁੰਦਾ ਅਗਲਾ ਯਾਰ ਆਪਾਂ ਨੂੰ ਦੱਸ ਦਿੰਦਾ। ਇਹ ਇਹ ਕਾਮਨ ਗੱਲਾਂ ਨੇ ਆਮ। ਵੈਸੇ ਮੈਂ ਸੁਸਾਈਡ ਦੇ ਹੱਕ 'ਚ ਨਹੀਂ ਗਾ, ਵੈਸੇ ਦੱਸ ਰਿਹਾ ਵੀਡੀਓ ਤੋਂ ਬਾਅਦ ਤੁਹਾਨੂੰ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਫਿਰ ਆਪਾਂ ਗੱਲ ਕਰਦੇ ਹਾਂ, ਠੀਕ ਆ।
ਠੀਕ ਹੈ ਨਾ? ਅਸੀਂ ਨਹਿਰ 'ਚ ਚੱਲੇ ਛਾਲ ਮਾਰ ਤੇ ਅਸੀਂ ਕੋ- ਕੋਟਲੀ ਅ, ਨੂੰ ਜਿਹੜਾ ਕੱਚਾ ਰਾਹ ਜਾਂਦਾ ਵੱਡੀ ਸੜਕ ਤੋਂ, ਪੁਲ ਤੋਂ ਪਾਸੇ ਦੀ ਝਾੜੀਆਂ ਕੋਲ ਦੀ, ਤੇ ਕਹਿੰਦੇ ਵੀ ਰਿਪੋਰਟ ਨੂੰ ਕਹਿ ਦੀ ਛੇਤੀ ਛੇਤੀ ਸਾਨੂੰ ਕੱਢ ਕੇ ਤੇ ਆਪਦਾ ਸੰਸਕਾਰ ਕਰ ਲਓ ਤੇ ਸਾਡੀ ਕਿਰੇ ਪੋਸਟਮਾਰਟਮ ਲੋਕਾਂ ਨੂੰ ਫਸਾ ਦਿਓ ਬਸ।
ਹਾਂਜੀ ਵੀਰੇ, ਦੇਖ ਲਈ ਸਾਰਿਆਂ ਨੇ ਜੀ ਇਹ ਵੀਡੀਓ। ਉਹਦੇ ਵਿੱਚ ਉਹ ਆਪਦੇ ਬੱਚੇ ਦੇ ਨਾਲ ਉੱਥੇ ਖੜ੍ਹਾ ਅਤੇ ਉਹ ਕਹਿ ਰਿਹਾ ਵੀ ਅਸੀਂ ਛਾਲ ਮਾਰਨ ਲੱਗੇ ਹਾਂ। ਕੋਈ ਮਜਬੂਰੀ ਹੋਊਗੀ, ਮੈਨੂੰ ਨਹੀਂ ਪਤਾ ਉਹਨਾਂ ਦੀ ਕੀ ਮਜਬੂਰੀ ਸੀ, ਪਰ ਮੈਨੂੰ ਇਹ ਵੀਡੀਓ ਦੇਖ ਕੇ ਤਾਂ ਮੈਂ ਇਹ ਵੀਡੀਓ ਬਣਾਉਣ ਬਾਰੇ ਸੋਚਿਆ। ਮੈਂ ਕਿਹਾ ਯਾਰ ਵਿਚਾਰੇ ਦੀ ਕੋਈ ਬਹੁਤ ਵੱਡੀ ਮਜਬੂਰੀ ਹੋਣੀ ਹੈ ਨਾ, ਤਾਂ ਹੀ ਗਏ ਨੇ, ਠੀਕ ਆ ਕਿ ਨਹੀਂ? ਮ ਆਪਣੇ ਮਾਨਸਿਕ ਤੌਰ 'ਤੇ ਪਰੇਸ਼ਾਨ ਹੋਣਗੇ ਬਹੁਤ ਜ਼ਿਆਦਾ, ਮਦਦ ਲਈ ਪੁਕਾਰ ਲਾਈ ਹੋਊ ਸਾਰਿਆਂ ਨੂੰ, ਹੈ ਨਾ। ਲੋਕ ਆਪਦੀਆਂ ਮਜਬੂਰੀਆਂ ਗਿਣਾ ਦਿੰਦੇ ਨੇ ਵੀ, ਠੀਕ ਆ ਕਿ ਨਹੀਂ? ਕਈਆਂ ਕੋਲ ਫਾਲਤੂ ਪੈਸਾ ਪਿਆ ਵੀ ਹੁੰਦਾ ਤਾਂ ਵੀ ਨਹੀਂ ਮਦਦ ਕਰਦੇ ਯਾਰ, ਗੱਲ ਕੁਛ ਵੀ ਨਹੀਂ ਹੁੰਦੀ, ਆਪਦੀਆਂ ਬਿਮਾਰੀਆਂ 'ਤੇ ਬਥੇਰੇ ਪੈਸੇ ਲਾ ਦੇਣਗੇ, ਹੈ ਨਾ। ਤਾਂ ਵੀ ਜਿਵੇਂ ਕਹਿੰਦੇ ਨੇ ਮਰ ਕੇ ਸੁਰਗ ਦਾ ਦਿਖਦਾ, ਉਹ ਦਿਖਦੇ ਨਹੀਂ। ਬਾਅਦ 'ਚ ਬਥੇਰਾ ਕਹਿੰਦੇ ਨੇ ਸਾਰੇ ਜਾਣੇ ਵੀ ਯਾਰ ਸਾਨੂੰ ਦੱਸ ਦਿੰਦਾ। ਵੀਰੇ ਵੀਡੀਓ ਮੈਂ ਤਾਂ ਬਣਾ ਰਿਹਾ, ਇਹ ਇਹ ਗੱਲਾਂ ਸੱਚ ਨੇ, ਅਤੇ ਵੀਡੀਓ ਭਾਈ ਬਣ ਕੇ ਸ਼ੇਅਰ ਵੀ ਕਰ ਦਿਓ ਤਾਂ ਕਿ ਇਹ ਜਿਹੇ ਜਿਹੜੇ ਸਵਾਰਥੀ ਲੋਕ ਨੇ, ਜਿਹੜੇ ਬਾਅਦ ਦੇ ਵਿੱਚ ਆਪਣੀ ਠੁੱਕ ਬਣਾਉਣ ਦੇ ਮਾਰੇ ਕਹਿੰਦੇ ਹੁੰਦੇ ਨਾ ਸਾਨੂੰ ਦੱਸ ਦਿੰਦਾ, ਆਪਾਂ ਕਰ ਦਿੰਦੇ, ਜਿਉਂਦੇ ਜੀ ਉਹ ਸਾਰ ਵੀ ਨਹੀਂ ਲੈਂਦੇ ਹੈਗੇ। ਅਕਸਰ ਇਹ ਦੇਖਿਆ ਗਿਆ, ਇਹ ਬਹੁਤ ਦੁਨੀਆ ਹੀ ਕਹਿੰਦੀ ਹੁੰਦੀ ਆ, ਯਾਰ ਆਪਣੇ ਕੋਲ ਕਾਹਤੋਂ ਨਹੀਂ ਗੱਲ ਕੀਤੀ ਇਹਨੇ, ਹੈ ਦੱਸ ਆਪਾਂ ਇੰਨੀ ਵਾਰ ਆਏ ਆ ਯਾਰ ਆਪਾਂ ਨੂੰ ਦੱਸਿਆ ਨਹੀਂ। ਉਹ ਦਸ ਦਸ ਤਾਂ ਥੱਕਿਆ ਪਿਆ ਹੁੰਦਾ ਬੰਦਾ ਯਾਰ, ਠੀਕ ਆ ਕਿ ਨਹੀਂ? ਅਤੇ ਚਲੋ ਫੇਰ ਵੀ ਐ ਖੁਦਕੁਸ਼ੀ ਕੋਈ ਚੰਗਾ ਕਦਮ ਨਹੀਂ ਹੈਗਾ, ਹੈ ਮਾੜਾ ਹੀ ਆ। ਗਾਹਾਂ ਤੁਹਾਨੂੰ ਇੱਕ ਹੋਰ ਵੀਡੀਓ ਦਿਖਾਉਂਦਾ, ਉਹਨਾਂ ਦੀ ਡੈੱਡ ਬੋਡੀ ਮਿਲ ਗਈ ਯਾਰ ਵਿਚਾਰਿਆਂ ਦੀ। ਮੈਂ ਜਦੋਂ ਕਨਫਰਮ ਹੋਇਆ ਤਾਂ ਹੀ ਇਹ ਵੀਡੀਓ ਬਣਾਈ ਆ, ਅਤੇ ਮੈਨੂੰ ਵੀ ਦੁੱਖ ਪਹੁੰਚਿਆ ਨਾ, ਬੰਦੇ ਨੇ ਪਤਾ ਨਹੀਂ ਵਿਚਾਰੇ ਕਾਹਤੇ ਕਦਮ ਚੱਕਿਆ ਹੋਣਾ ਯਾਰ, ਗਲਤ ਗੱਲ ਆ ਨਾ। ਵੈਸੇ ਤਾਂ ਚਲੋ ਮੈਨੂੰ ਉਹਤੇ ਵੀ ਤਰਸ ਆਉਂਦਾ, ਉਹਦੇ ਪਰਿਵਾਰ 'ਤੇ ਵੀ ਆਉਂਦਾ, ਪਰ ਇਹ ਸਮਾਜ ਜ਼ਿਆਦਾ ਉਹ ਆ, ਇਹਦਾ ਆਪਣੇ ਕਹਿੰਦੇ ਨੇ ਦੋਸ਼ੀ ਜ਼ਿਆਦਾ ਇਹ ਚੀਜ਼ਾਂ ਦਾ। ਸਭ ਕੁਝ ਕਈਆਂ ਦੇ ਸਾਰਿਆਂ ਦੇ ਕੋਲੇ ਕਈ ਇਹੋ ਜਿਹੇ ਦੋਸਤ ਮਿੱਤਰ ਹੁੰਦੇ ਨੇ ਜਿਨ੍ਹਾਂ ਕੋਲ ਸਭ ਕੁਝ ਹੁੰਦੇ ਹਵਾਉਂਦੇ ਵੀ ਕਦੇ ਭੋਰਾ ਮਦਦ ਹੀ ਨਹੀਂ ਕਰ ਸਕਦੇ ਕਿਸੇ ਦੀ, ਠੀਕ ਆ ਕਿ ਨਹੀਂ? ਅਤੇ ਬਾਕੀ ਆਹ ਇੱਕ ਹੋਰ ਵੀਡੀਓ ਦੇਖੋ ਜਿੱਥੇ ਉਹਨਾਂ ਦੀ ਡੈੱਡ ਬੋਡੀ ਮਿਲੀ ਆ। ਤਾਂ ਆਹ ਦੇਖ ਕੇ ਮੈਂ ਅੱਜ ਇਹ ਜਿਹੜੀ ਵੀਡੀਓ ਬਣਾਈ ਆ, ਮੈਂ ਕਿਹਾ ਹੁਣ ਕਨਫਰਮ ਹੋ ਗਿਆ, ਪਤਾ ਲੱਗ ਗਿਆ ਨਾ। ਪਹਿਲਾਂ ਤਾਂ ਮੈਂ ਸ਼ਾਇਦ ਸੋਚਿਆ ਕਈ ਵਾਰ ਨਹੀਂ ਵੀ ਸ਼ਾਇਦ ਵੀ ਇੱਦਾਂ ਹੀ ਅਫਵਾਹ ਹੁੰਦੀ ਆ, ਬਟ ਕਨਫਰਮ ਕਰਨ ਤੋਂ ਬਾਅਦ ਮੈਂ ਵੀਡੀਓ ਬਣਾਈ ਆ। ਆਹ ਵੀਡੀਓ ਦੇਖੋ, ਬਾਕੀ ਥੋੜ੍ਹੀ ਚਰਚਾ ਆਪਾਂ ਬਾਅਦ 'ਚ ਕਰਦੇ ਹਾਂ, ਪਹਿਲਾਂ ਵੀਡੀਓ ਦੇਖੋ।
ਸਤਿ ਸ੍ਰੀ ਅਕਾਲ ਬਾਈ ਸਾਰੇ ਭੈਣ ਭਰਾਵਾਂ ਨੂੰ। ਜਿਹੜੀ ਅਸੀਂ ਪਿਓ ਪੁੱਤਾਂ ਦੀ ਡੈੱਡ ਬੋਡੀ ਨੂੰ ਲੱਭ ਰਹੇ ਸੀ, ਉਹਦੇ ਪਿਤਾ ਦੀ ਡੈੱਡ ਬੋਡੀ ਕੱਲ ਲੱਭ ਗਈ ਸੀ। ਆ ਪੁੱਤ ਦੀ ਡੈੱਡ ਬੋਡੀ ਸਾਹਮਣੇ ਜਾ ਰਹੀ ਆ। ਹੁਣ ਇਹ- ਇਹਨੂੰ ਅਸੀਂ ਕੁਝ ਮਿੰਟਾਂ ਦੇ ਵਿੱਚ ਹੀ ਬਾਹਰ ਕੱਢ ਕੇ ਪਰਿਵਾਰ ਨੂੰ ਸੌਂਪ ਦੇਵਾਂਗੇ। ਸਾਰਿਆਂ ਦਾ ਧੰਨਵਾਦ ਵੀਰੇ ਜਿਨ੍ਹਾਂ ਨੇ ਸਾਥ ਦਿੱਤਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਮਿਹਰਬਾਨੀ ਜੀ, ਪੇਜ ਨੂੰ ਫੋਲੋ ਕਰ ਲਿਓ।
ਹਾਂਜੀ ਵੀਰੇ, ਦੇਖ ਲਈ ਵੀਡੀਓ। ਹੁਣ ਅਖੀਰਲਾ ਸਿੱਟਾ ਇੱਥੇ ਆਪਾਂ ਇਹਤੇ ਪਹੁੰਚੇ ਹਾਂ ਵੀ ਜਿਹਤੇ ਬੀਤਦੀ ਹੁੰਦੀ ਆ ਉਹਨੂੰ ਹੀ ਪਤਾ ਹੁੰਦਾ ਵੀਰੇ। ਅਤੇ ਲਾਸਟ ਜਿਹੜੀ ਗੱਲ ਆ ਵੀ ਮਰ ਕੇ ਸੁਰਗ ਦੇਖਿਆ ਜਾਂਦਾ, ਠੀਕ ਆ ਕਿ ਨਹੀਂ? ਅਤੇ ਇਹੋ ਜਿਹੇ ਲੋਕ ਜਿਹੜੇ ਬਾਅਦ ਜਾ ਕੇ ਅਫਸੋਸ 'ਤੇ ਗੱਲਾਂ ਕਰਦੇ ਹੁੰਦੇ ਨੇ, ਯਾਰ ਆਪਾਂ ਨੂੰ ਹੀ ਦੱਸ ਦਿੰਦਾ, ਆਪਾਂ ਕਰ ਦਿੰਦੇ। ਭਾਈ ਬਣ ਕੇ ਫੋਕੀਆਂ ਜਿਹੀਆਂ ਫੜਾਂ ਨਾ ਮਾਰਿਆ ਕਰੋ, ਕਿਉਂਕਿ ਜਿਉਂਦੇ ਜੀ ਤੁਸੀਂ ਕਰਨਾ ਨਹੀਂ ਹੁੰਦਾ ਕੁਛ ਵੀ। ਅਤੇ ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਕੋਈ ਇਨਸਾਨ ਪਹਿਲਾਂ ਨਸ਼ੇ ਕਰ ਲਵੇ, ਗਵਾ ਦੇਵੇ, ਬਾਅਦ 'ਚ ਲੋਕਾਂ ਤੋਂ ਪੈਸੇ ਮੰਗੇ ਅਤੇ ਕੋਈ ਦਵੇ ਨਾ ਅਤੇ ਉਹ ਖੁਦਕੁਸ਼ੀ ਕਰ ਲਵੇ, ਉਹ ਵੀ ਗਲਤ ਆ। ਬਟ ਕਈ ਵਾਰ ਮਜਬੂਰੀਆਂ ਇੰਨੀਆਂ ਹੋ ਜਾਂਦੀਆਂ ਨੇ ਕਿਸੇ ਬੰਦੇ ਦੀਆਂ ਅਤੇ ਕੋਈ ਜਿਉਂਦੇ ਜੀ ਉਹਦੀ ਸਾਰ ਨਹੀਂ ਲੈਂਦਾ। ਜਾਂ ਇਕੱਲਾ ਪੈਸਾ ਨਹੀਂ ਕਹਿੰਦਾ ਵੀ ਕਈ ਵਾਰ ਬੰਦਾ ਕਹਿੰਦਾ ਯਾਰ ਆਪਾਂ ਨੂੰ ਦੱਖ ਦੱਸ ਦਿੰਦਾ ਦੁੱਖ ਤਕਲੀਫ, ਕੋਈ ਕਈ ਵਾਰ ਕੋਈ ਬੰਦਾ ਇਹੋ ਜਿਹਾ ਕਦਮ ਚੱਕ ਲੇ, ਕੋਈ ਕੋਈ ਆਸ ਗੁਆਂਢ 'ਚੋਂ ਤੰਗ ਕਰਦਾ ਹੁੰਦਾ ਅਤੇ ਆਪਾਂ ਕਹਿੰਦੇ ਯਾਰ ਆਪਾਂ ਨੂੰ ਕੋਈ ਦੱਸਦਾ ਹੈਗਾ, ਆਪਾਂ ਨੂੰ ਦੱਸ ਦਿੰਦਾ। ਅਤੇ ਵੀ ਇਹ ਗੱਲਾਂ ਬਾਤਾਂ ਬਾਅਦ 'ਚ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿਉਂਦੇ ਇਨਸਾਨ ਦੀ ਸਾਰ ਲਿਆ ਕਰੋ, ਮਰਨ ਤੋਂ ਬਾਅਦ ਤਾਂ ਸਾਰ ਹੀ ਫਿਰ ਕਹਿਣ ਲੱਗ ਜਾਂਦੇ ਹੁੰਦੇ ਨੇ, ਠੀਕ ਆ ਕਿ ਨਹੀਂ? ਜਿਉਂਦੇ ਇਨਸਾਨ ਦੀ ਸਾਰ ਲਓ ਭਰਾਵੋ, ਜਿਉਂਦੇ ਦੀ।
ਇਨਸਾਨ ਜਿਉਂਦੇ ਦੀ ਵੈਲਿਊ, ਮਰਨ ਤੋਂ ਬਾਅਦ ਤਾਂ ਉਹਨਾਂ ਸੁਆਹ ਹੋ ਜਾਂਦਾ ਹੁੰਦਾ, ਠੀਕ ਹੈ ਕਿ ਨਹੀਂ? ਬਾਅਦ 'ਚ ਫੋਕੀਆਂ ਫੜਾਂ ਨਾ ਮਾਰਿਆ ਕਰੋ। ਆਹ ਵੀਡੀਓ ਦੇਖ ਕੇ ਮੈਨੂੰ ਇਹ ਵੀਡੀਓ ਬਣਾਉਣ ਦਾ ਖਿਆਲ ਆਇਆ। ਜੇ ਵੀਡੀਓ ਤੁਹਾਨੂੰ ਵੀਰੇ ਵਧੀਆ ਲੱਗੇ, ਉਹਨੂੰ ਸ਼ੇਅਰ ਕਰ ਦਿਓ ਭਾਈ ਬਣ ਕੇ। ਇਹ ਅਕਸਰ ਆਪਣੇ ਸਮਾਜ ਦੇ ਵਿੱਚ ਇਹ ਕੁਛ ਹੁੰਦਾ ਤਾਂ ਮੈਂ ਇਹ ਗੱਲ ਦਾ ਜ਼ਿਕਰ ਕੀਤਾ, ਜੇ ਨਹੀਂ ਹੁੰਦਾ ਤਾਂ ਦੱਸ ਦਿਓ। ਧੰਨਵਾਦ ਦੋਸਤੋ। ਵੈਸੇ ਧੰਨਵਾਦ ਤੋਂ ਪਹਿਲਾਂ ਇੱਕ ਗੱਲ ਹੋ ਗਿਆ, ਖੁਦਕੁਸ਼ੀ ਕਰਨਾ ਕੋਈ ਵਧੀਆ ਗੱਲ ਨਹੀਂ ਹੈਗੀ, ਜ਼ਿੰਦਗੀ ਨੂੰ ਪਿੱਠ ਦਿਖਾਉਣਾ ਕੋਈ ਵਧੀਆ ਗੱਲ ਨਹੀਂ। ਸੋ ਇਹੋ ਜਿਹਾ ਕਦਮ ਕਦੇ ਨਾ ਚੱਕੋ ਦੋਸਤੋ। ਧੰਨਵਾਦ ਜੀ।